ਜਨਤਕ ਸੁਰੱਖਿਆ ਨੂੰ ਵਧਾਉਣ ਲਈ ਵਾਹਨਾਂ ਵਿੱਚ ਸ਼ਰਾਬ ਪੀਣ ਅਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ jalandhar ਪੁਲਿਸ ਨੇ 8 ਫਰਵਰੀ 2025 ਅਤੇ 12 ਫਰਵਰੀ 2025 ਨੂੰ ਸ਼ਹਿਰ 'ਚ ਚਲਾਈ ਵਿਸ਼ੇਸ਼ ਮੁਹਿੰਮ, ਜਿਸ ਦੀ ਕਾਰਵਾਈ Nirmal Singh PPS ACP Central IPS ACP Model Town Jalandhar ਦੀ ਨਿਗਰਾਨੀ ਹੇਠ ਰਾਤ 8 ਵਜੇ ਤੋਂ ਰਾਤ 11 ਵਜੇ ਤੱਕ ਕੀਤੀ ਗਈ। ਕਾਰਵਾਈ ਦੌਰਾਨ ਪੁਲਿਸ ਨੇ 262 ਵਾਹਨਾਂ ਦੀ ਜਾਂਚ ਕੀਤੀ ਅਤੇ 33 ਚਲਾਨ ਕੱਟੇ ਗਏ। ਇਹ ਕਾਰਵਾਈ ਨਵੀਂ ਅਨਾਜ ਮੰਡੀ ਅਤੇ ਬੂਟਾ ਮੰਡੀ Jalandhar 'ਚ ਕੀਤੀ ਗਈ। ਇਸ ਮੁਹਿੰਮ ਦੌਰਾਨ jalandhar ਪੁਲਿਸ ਨੇ ਕਾਰਵਾਈ ਕਰਦਿਆਂ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ ਚਲਾਨ ਕੱਟੇ ਗਏ ਅਤੇ ਬਿਨਾਂ ਨੰਬਰ ਪਲੇਟ ਦੇ ਵਾਹਨਾਂ ਦੇ ਚਲਾਨ, ਹੈਲਮਟ ਨਾ ਪਹਿਨਣ ਤੇ ਚਲਾਨ ਅਤੇ ਤਿੰਨ ਵਾਹਨ ਜ਼ਬਤ ਕੀਤੇ ਗਏ। ਇਹ ਮੁਹਿੰਮ Jalandhar ਕਮਿਸ਼ਨਰੇਟ ਪੁਲਿਸ ਨੇ ਸੜਕ ਸੁਰੱਖਿਆ ਨੂੰ ਬਿਹਤਰ ਬਣਾਉਣ ਅਤੇ ਇਸ ਦੇ ਨਿਵਾਸੀਆਂ ਦੀ ਭਲਾਈ ਨੂੰ ਯਕੀਨੀ ਬਣਾਉਣ ਦੇ ਨਿਰੰਤਰ ਯਤਨਾਂ ਦਾ ਹਿੱਸਾ ਹੈ। ਟ੍ਰੈਫਿਕ ਉਲੰਘਣਾਵਾਂ ਨੂੰ ਘਟਾਉਣ ਅਤੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਣ ਤੇ ਧਿਆਨ ਕੇਂਦਰਿਤ ਕਰਦੇ ਹੋਏ ਪੁਲਿਸ Jalandhar ਨੂੰ ਇੱਕ ਸੁਰੱਖਿਅਤ ਸ਼ਹਿਰ ਬਣਾਉਣ ਦੇ ਵਿੱਚ ਵਚਨਬੱਧ ਹੈ। Bureau report, Jalandhar Breeze TV.
ਮਾਨਯੋਗ ਕਮਿਸ਼ਨਰ ਪੁਲਿਸ Jalandhar ਜੀ ਦੀਆਂ ਹਦਾਇਤਾਂ ਦੇ ਮੁਤਾਬਕ ਸ਼ਹਿਰ ਦੇ ਵਿੱਚ ਜਿਹੜੀ ਹੈਗੀ ਆ ਟਰੈਫਿਕ ਵਾਇਓਲੇਸ਼ਨ ਨੂੰ ਰੋਕਣ ਦੇ ਲਈ, ਪਲੱਸ ਖਾਸ ਕਰਕੇ ਜਿਹੜੇ ਲੋਕ ਸ਼ਰਾਬ ਪੀ ਕੇ ਡਰਾਈਵਿੰਗ ਕਰਦੇ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਕੱਲ੍ਹ ਮਿਤੀ 12/2/25 ਨੂੰ ਜਿਹੜਾ ਹੈਗਾ ਵਾ ਇੱਕ ਸਪੈਸ਼ਲ ਡਰਾਈਵ ਵਕਤ ਕਰੀਬ 8 ਵਜੇ ਸ਼ਾਮ ਤੋਂ ਲੈ ਕੇ 10 ਵਜੇ ਤੱਕ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ 2 ਔਰ ਟ੍ਰੈਫਿਕ ਦੀਆਂ ਟੀਮਾਂ ਦੇ ਨਾਲ ਜਿਹੜੀ ਹੈਗੀ ਆ ਇਹ ਵਰਕਸ਼ਾਪ ਚੌਂਕ ਨੇੜੇ ਅਨਾਜ ਮੰਡੀ ਹੈ ਜਿਹੜੀ, ਉੱਥੇ ਇਹ ਨਾਕਾਬੰਦੀ ਕੀਤੀ ਗਈ ਸੀਗੀ। ਤੋਂ ਦੌਰਾਨੇ ਨਾਕਾਬੰਦੀ ਜਿਹੜਾ ਹੈਗਾ ਟੋਟਲ ਪੁਲਿਸ ਵੱਲੋਂ ਜਿਹੜੇ ਹੈਗੇ 262 ਵਹੀਕਲ ਚੈੱਕ ਕੀਤੇ ਗਏ ਸੀਗੇ। ਤੋਂ ਇਸੇ ਚੈਕਿੰਗ ਦੇ ਦੌਰਾਨ ਜਿਹੜੇ ਟੋਟਲ 33 ਚਲਾਨ ਜਿਹੜੇ ਹੈਗੇ ਉਹ ਟ੍ਰੈਫਿਕ ਦੇ ਪੁਲਿਸ ਵੱਲੋਂ ਕੀਤੇ ਗਏ ਸੀਗੇ, ਜਿਨ੍ਹਾਂ ਦੇ ਵਿੱਚ ਜਿਹੜੇ 10 ਚਲਾਨ ਸੀਗੇ ਉਹ ਜਿਹੜੇ ਲੋਕ ਮਤਲਬ ਸ਼ਰਾਬ ਪੀ ਕੇ ਗੱਡੀ ਚਲਾਈ, ਡਰੰਕਿੰਗ ਡਰਾਈਵਿੰਗ ਕਰਦੇ ਸੀਗੇ, ਉਹਨਾਂ ਦੇ ਚਲਾਨ ਕੀਤੇ ਗਏ ਹੈਗੇ ਨੇ। ਔਰ 5 ਚਲਾਨ ਜਿਹੜੇ ਕਿ ਪ੍ਰੋਪਰ ਜਿਨ੍ਹਾਂ ਦੇ ਪਾਸ ਡਾਕੂਮੈਂਟਸ ਨਹੀਂ ਸੀਗੇ, ਉਹ ਚਲਾਨ ਹੋਏ ਹੈਗੇ ਆ ਜੀ। ਔਰ ਟ੍ਰਿਪਲ ਰਾਈਡਿੰਗ ਦੇ 8 ਚਲਾਨ ਹੋਏ ਆ, ਵਿਦਆਊਟ ਹੈਲਮਟ ਦੇ 7 ਹੋਏ ਆ ਔਰ 3 ਵਹੀਕਲ ਜਿਹੜੇ ਹੈਗੇ ਸੀਗੇ ਉਹ ਇੰਪਾਊਂਡ ਕੀਤੇ ਗਏ ਸੀਗੇ, ਜਿਨ੍ਹਾਂ ਦੇ ਕੋਲੇ ਡਾਕੂਮੈਂਟ ਵਗੈਰਾ ਨਹੀਂ ਸੀਗੇ ਜੀ। ਇਹ ਜਿਹੜਾ ਨਾਕਾਬੰਦੀ ਦਾ ਮੇਨ ਮਕਸਦ ਇਹੀ ਸੀਗਾ ਕਿ ਜਿਹੜੇ ਲੋਕ ਹੈਗੇ ਨੇ ਉਹ ਪ੍ਰੋਪਰਲੀ ਜਿਹੜੇ ਹੈਗੇ ਟਰੈਫਿਕ ਰੂਲਸ ਦੀ ਜਿਹੜੀ ਪਾਲਣਾ ਕਰਨ ਔਰ ਜਿਹੜੇ ਹੈਗੇ ਆ ਜਦੋਂ ਵੀ ਉਹ ਗੱਡੀ ਵਗੈਰਾ ਡਰਾਈਵ ਕਰਦੇ ਹੈਗੇ ਤਾਂ ਕਿਸੇ ਵੀ ਤਰ੍ਹਾਂ ਦਾ ਉਹ ਨਸ਼ਾ ਨਾ ਕਰਨ।